ਮਾਫ ਕਰਿਓ ਗੁਰੂ ਪਿਆਰਿਓ, ਅੱਜ ਦਾ ਜੋ ਬਚਨ ਹੈ ਥੋੜਾ ਕੌੜਾ ਜ਼ਰੂਰ ਲੱਗੇਗਾ, ਪਰ ਸੱਚ ਹੈ। ਬਾਣੀ ਅੱਜ ਵੀ ਬਹੁਤ ਪੜ੍ਹੀ ਜਾ ਰਹੀ ਹੈ ਪੁਰਾਣੇ ਸਮਿਆਂ ਦੇ ਨਾਲੋਂ ਕਿਤੇ ਬਹੁਤ ਵੱਧ, ਪਰ ਪੜ੍ਹੀ ਸਿਰਫ ਸਵਾਰਥ ਦੇ ਲਈ ਹੀ ਜਾ ਰਹੀ ਹੈ। ਕੋਈ ਬਾਣੀ ਪੜ੍ਹਦਾ ਹੈ, ਮੇਰੀ ਫੈਕਟਰੀ ਵਧੀਆ ਚੱਲੇ। ਕੋਈ ਬਾਣੀ ਪੜ੍ਹਦਾ ਹੈ, ਮੈਨੂੰ ਪੁੱਤ ਮਿਲ ਜਾਵੇ। ਕੋਈ ਬਾਣੀ ਪੜ੍ਹਦਾ, ਮੈਨੂੰ ਪੋਤਾ ਮਿਲ ਜਾਵੇ। ਕੋਈ ਅਖੰਡ ਪਾਠ ਸਾਹਿਬ ਦੇ ਪਾਠ ਕਰਾਉਂਦਾ ਹੈ, ਕੋਈ ਸਹਿਜ ਪਾਠ ਕਰਾਉਂਦਾ ਹੈ, ਮੇਰੇ ਪੁੱਤ ਦਾ ਵਿਆਹ ਹੋ ਜਾਵੇ, ਮੈਨੂੰ ਦੁਨਿਆਵੀ ਸੁੱਖ ਮਿਲ ਜਾਵੇ। ਗੁਰੂ ਪਿਆਰਿਓ, ਬਾਣੀ ਦੁਨਿਆਵੀ ਵਸਤੂਆਂ ਪ੍ਰਾਪਤ ਕਰਨ ਲਈ ਨਹੀਂ ਬਣਾਈ ਗਈ। ਪਰ ਅੱਜ ਅਸੀਂ ਕਿਹੜੇ ਕੰਮੀਂ ਤੁਰ ਪਏ ਹਾਂ? ਅੱਜ ਅਸੀਂ ਗੁਰੂ ਨੂੰ ਵੀ ਰਿਸ਼ਵਤਾਂ ਦਿੰਦੇ ਫਿਰਦੇ ਹਾਂ ਕਿ ਅਸੀਂ ਇੰਨੀ ਬਾਣੀ ਪੜ੍ਹਾਂਗੇ, ਸਾਡਾ ਆਹ ਕਾਰਜ ਸਵਾਰ ਦੇ। ਅਸੀਂ ਇੰਨੀ ਬਾਣੀ ਪੜ੍ਹਾਂਗੇ, ਸਾਡਾ ਆਹ ਕਾਰਜ ਸਵਾਰ ਦੇ। ਅਸੀਂ ਗੁਰੂ ਨਾਲ ਵੀ ਸੌਦੇ ਕਰਨ ਲੱਗ ਪਏ ਹਾਂ। ਗੁਰਬਾਣੀ ਨਿਸਵਾਰਥ ਹੋ ਕੇ ਹੀ ਪੜ੍ਹਨੀ ਚਾਹੀਦੀ ਹੈ। ਸਤਿਗੁਰੂ ਨੂੰ ਪਤਾ ਹੈ ਕਿਸ ਨੂੰ ਕਿਹੜੀ ਦਾਤ ਦੇਣੀ ਹੈ, ਕਿਸ ਨੂੰ ਕੀ ਦੇਣਾ ਹੈ। ਇਸ ਲਈ ਗੁਰੂ ਦੇ ਨਾਲ ਸੌਦੇਬਾਜ਼ੀਆਂ ਕਰਨੀਆਂ ਛੱਡ ਕੇ ਨਿਸਵਾਰਥ ਹੋ ਕੇ ਗੁਰਬਾਣੀ ਨੂੰ ਪੜ੍ਹੋ, ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਵੋ।